ਓਏ ਸੋਹਣਿਓ, ਕਿੱਥੇ ਰਹਿ ਗਏ?
ਤਾਂ ਇਸ ਵੇਲੇ ਦੀ ਅਹਿਮ ਖਬਰ canada ਤੋਂ ਸਾਹਮਣੇ ਆ ਰਹੀ ਹੈ। ਤੁਸੀਂ ਇੱਕ ਕੁੜੀ ਜੋ ਹੈ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੇਖੀ ਹੋਏਗੀ ਵੀਡੀਓਜ਼ ਦੇ ਵਿੱਚ, ਜੋ ਕਿ ਟਵਿੱਟਰ ਦੇ ਉੱਤੇ ਯਾਨੀ ਕਿ ਐਕਸ ਦੇ ਉੱਤੇ, YouTube ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਇਸ ਦੀ ਵੀਡੀਓਜ਼ ਬਹੁਤ ਛੇਤੀ ਵਾਇਰਲ ਹੋ ਜਾਂਦੀਆਂ ਨੇ।
ਜਾਂ ਫਿਰ ਡੌਜ ਦੀ ਚੈਲੰਜਰ ਚਾਹੀਦੀ ਆ? ਅਪਰੂਵਲ ਦੀ ਟੈਨਸ਼ਨ ਨਹੀਂ ਲੈਣੀ।
ਇੱਕ ਆਪਣੀ ਵੀਡੀਓ ਦੇ ਵਿੱਚ ਪਹਿਲਾਂ ਕਹਿੰਦੀ ਹੋਈ ਨਜ਼ਰ ਆਉਂਦੀ ਹੈ ਕੀ ਚਾਹੀਦਾ brampton ਵਾਲਿਓ, ਤੇ ਉਸ ਤੋਂ ਬਾਅਦ ਜੋ ਹੈ ਆਪਣੀ ਟੈਗਲਾਈਨ ਦੇ ਨਾਲ ਆਪਣੇ ਪ੍ਰੋਡਕਟ ਵੇਚਣ ਦਾ ਕੰਮ ਸ਼ੁਰੂ ਕਰਦੀ ਹੈ। ਐਗਜ਼ੈਕਟਲੀ ਬੋਲਦੀ ਹੈ ਕੀ ਚਾਹੀਦਾ brampton ਵਾਲਿਓ, ਗੱਡੀ ਚਾਹੀਦੀ ਹੈ ਮਿਲ ਜੇਗੀ। ਇਸ ਤਰ੍ਹਾਂ ਆਪਣੀ ਪ੍ਰੋਡਕਟ ਵੇਚਣ ਦਾ ਜੋ ਕੰਮ ਹੈ ਸ਼ੁਰੂ ਕਰਦੀ ਹੈ ਤੇ ਇਸ ਦੀ ਵੀਡੀਓਜ਼ ਬਹੁਤ ਛੇਤੀ ਜੋ ਹੈ ਵਾਇਰਲ ਹੋ ਜਾਂਦੀਆਂ ਨੇ। ਇਸ ਦੀ ਹੁਣ ਇਸ ਨੂੰ ਲੈ ਕੇ ਇੱਕ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ E I T F ਵੱਲੋਂ, ਜੋ ਕਿ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟਾਸਕ ਫੋਰਸ ਹੈ, ਉਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਸ ਕੁੜੀ ਦੇ ਨਾਲ ਨਾਲ ਚਾਰ ਹੋਰ ਜਿਹੜੇ ਭਾਰਤੀ ਹੁੰਦੇ ਨੇ ਉਹਨਾਂ ਨੂੰ ਦੋਸ਼ੀ ਪਾਇਆ ਜਾਂਦਾ। ਜੀ ਹਾਂ, ਦੱਸਿਆ ਜਾ ਰਿਹਾ ਕਿ ਇਹ ਲੋਕਾਂ ਨੂੰ ਕਾਲ ਕਰਿਆ ਕਰਦੇ ਸਨ, ਥ੍ਰੈਟ ਕਾਲ ਕਰਦੇ ਸਨ, ਜਬਰਨ ਵਸੂਲੀ ਦੇ ਲਈ ਇਹਨਾਂ ਨੂੰ ਥ੍ਰੈਟ ਕਾਲਸ ਕਰਿਆ ਕਰਦੇ ਸਨ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ canada ਦੇ ਵਿੱਚ ਸੱਠ ਕੇਸਾਂ ਨੂੰ ਲੈ ਕੇ ਜਦੋਂ ਪੂਰੇ canada ਦੇ ਵਿੱਚ ਇੱਕ ਸਪੈਸ਼ਲ ਟਾਸਕ ਫੋਰਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਤਾਂ ਉਸ ਵਿੱਚ ਇੱਕੀ ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚੋਂ ਪੰਜ ਗ੍ਰਿਫਤਾਰੀਆਂ ਇਹਨਾਂ ਲੋਕਾਂ ਦੀ ਹੋਈ ਹੈ। ਇਹ ਕੁੜੀ ਜਿਸ ਦਾ ਨਾਮ ਰੁਖਸਾਰ ਹੈ, ਇਸ ਦੀ ਉਮਰ ਮਹਿਜ਼ ਇੱਕੀ ਸਾਲ ਹੈ। ਇਸ ਦੇ ਨਾਲ ਨਾਲ ਚਾਰ ਹੋਰ ਜਿਹੜੇ ਭਾਰਤੀ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਬਾਰੇ ਵੀ ਜਾਣਕਾਰੀ ਦੇਵਾਂਗੇ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਇਹਨਾਂ ਦੇ ਕੋਲੋਂ ਜਦੋਂ police ਨੂੰ ਸ਼ੱਕ ਹੁੰਦਾ ਕਿ ਸ਼ਾਇਦ ਇਹ ਵੀ ਦੋਸ਼ੀ ਨੇ, ਤਾਂ ਜਦੋਂ ਇਹਨਾਂ ਨੂੰ ਇਹਨਾਂ ਦੇ ਕੋਲ ਪਹੁੰਚਦੇ ਨੇ, police ਉੱਥੇ ਛਾਪਾ ਮਾਰਦੀ ਹੈ ਤਾਂ ਇਹਨਾਂ ਕੋਲੋਂ ਚਾਰ ਹਥਿਆਰ ਮਿਲਦੇ ਨੇ, ਛੇ ਕਿਲੋ ਤੋਂ ਵੱਧ ਮੈਥਾਮਫੇਟਾਮਾਈਨ ਮਿਲਦੀ ਹੈ ਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਛੇ ਚੋਰੀ ਕੀਤੇ ਵਾਹਨ ਜੋ ਨੇ ਉੱਥੋਂ ਬਰਾਮਦ ਹੁੰਦੇ ਨੇ। ਤੇ ਉਸ ਤੋਂ ਬਾਅਦ police ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹੁਣ ਦੱਸਿਆ ਜਾ ਰਿਹਾ ਕਿ ਪੀਲ ਰੀਜਨਲ police ਨੇ ਆਪਣੀ ਅਧਿਕਾਰਤ Website ਤੇ ਇੱਕ ਪ੍ਰੈਸ ਨੋਟ ਜੋ ਹੈ ਜਾਰੀ ਕੀਤਾ ਹੈ ਤੇ ਚਾਰਾਂ ਬਾਰੇ, ਪੰਜਾਂ ਬਾਰੇ ਜੋ ਹੈ ਜਾਣਕਾਰੀ ਦਿੱਤੀ ਹੈ। ਜੇ ਪੰਜਾਂ ਬਾਰੇ ਦੱਸ ਦਈਏ ਕਿ ਇੱਕ ਬੰਦੂਮਾਨ ਸੇਖੋਂ, ਜਿਵੇਂ ਤੁਸੀਂ ਤਸਵੀਰ ਦੇ ਵਿੱਚ ਵੇਖ ਸਕਦੇ ਹੋ, ਇਸ ਦੀ ਉਮਰ ਸਤਾਈ ਸਾਲ ਹੈ। ਸਾਰੇ ਹੀ ਨੌਜਵਾਨ ਫੜੇ ਗਏ ਨੇ। ਪਹਿਲਾ ਬੰਦੂਮਾਨ ਸੇਖੋਂ ਸਤਾਈ ਸਾਲ ਇਸ ਦੀ ਉਮਰ ਹੈ, ਦੂਸਰਾ ਹਰਮਨਜੀਤ ਸਿੰਘ ਪੱਚੀ ਸਾਲ ਇਸ ਦੀ ਉਮਰ ਹੈ, ਤਜਿੰਦਰ ਦੀ ਉਮਰ ਚੁਤਾਲੀ ਸਾਲ ਹੈ, ਰੁਖਸਾਰ ਅਜ਼ਕਸਾਈ ਇੱਕੀ ਸਾਲ ਇਸ ਦੀ ਉਮਰ ਹੈ, ਜੋ ਕਿ ਆਪਣੇ YouTube ਦੇ ਉੱਤੇ, Instagram ਦੇ ਉੱਤੇ ਤੁਸੀਂ ਇਸ ਨੂੰ ਵੇਖਦੇ ਹੋ ਜਦੋਂ ਬੋਲਦੀ ਹੈ ਕੀ ਚਾਹੀਦਾ brampton ਵਾਲਿਓ। ਉੱਥੇ ਹੀ ਪੰਜਵਾਂ ਜੋ ਸ਼ਖਸ ਹੈ ਦਿਨੇਸ਼ ਕੁਮਾਰ, ਇਸ ਦੀ ਉਮਰ ਚੌਵੀ ਸਾਲ ਹੈ। ਇਹਨਾਂ ਨੂੰ ਜਦੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਉਹ ਤੋਂ ਬਾਅਦ ਇਹ ਦੋਸ਼ੀ ਪਾਏ ਜਾਂਦੇ ਨੇ। ਹੁਣ ਦੱਸਿਆ ਜਾ ਰਿਹਾ ਕਿ ਜੋ police ਹੈ, E I T F ਜੋ ਟੀਮ ਹੈ, ਉਹਨਾਂ ਨੇ ਪੰਜਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਵੇਖਣਾ ਹੋਏਗਾ ਅੱਗੇ ਇਹਨਾਂ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ।
ਓਏ ਸੋਹਣਿਓ, ਕਿੱਥੇ ਰਹਿ ਗਏ?
ਤਾਂ ਇਸ ਵੇਲੇ ਦੀ ਅਹਿਮ ਖਬਰ canada ਤੋਂ ਸਾਹਮਣੇ ਆ ਰਹੀ ਹੈ। ਤੁਸੀਂ ਇੱਕ ਕੁੜੀ ਜੋ ਹੈ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੇਖੀ ਹੋਏਗੀ ਵੀਡੀਓਜ਼ ਦੇ ਵਿੱਚ, ਜੋ ਕਿ ਟਵਿੱਟਰ ਦੇ ਉੱਤੇ ਯਾਨੀ ਕਿ ਐਕਸ ਦੇ ਉੱਤੇ, YouTube ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਇਸ ਦੀ ਵੀਡੀਓਜ਼ ਬਹੁਤ ਛੇਤੀ ਵਾਇਰਲ ਹੋ ਜਾਂਦੀਆਂ ਨੇ।
ਜਾਂ ਫਿਰ ਡੌਜ ਦੀ ਚੈਲੰਜਰ ਚਾਹੀਦੀ ਆ? ਅਪਰੂਵਲ ਦੀ ਟੈਨਸ਼ਨ ਨਹੀਂ ਲੈਣੀ।
ਇੱਕ ਆਪਣੀ ਵੀਡੀਓ ਦੇ ਵਿੱਚ ਪਹਿਲਾਂ ਕਹਿੰਦੀ ਹੋਈ ਨਜ਼ਰ ਆਉਂਦੀ ਹੈ ਕੀ ਚਾਹੀਦਾ brampton ਵਾਲਿਓ, ਤੇ ਉਸ ਤੋਂ ਬਾਅਦ ਜੋ ਹੈ ਆਪਣੀ ਟੈਗਲਾਈਨ ਦੇ ਨਾਲ ਆਪਣੇ ਪ੍ਰੋਡਕਟ ਵੇਚਣ ਦਾ ਕੰਮ ਸ਼ੁਰੂ ਕਰਦੀ ਹੈ। ਐਗਜ਼ੈਕਟਲੀ ਬੋਲਦੀ ਹੈ, ਕੀ ਚਾਹੀਦਾ brampton ਵਾਲਿਓ, ਗੱਡੀ ਚਾਹੀਦੀ ਹੈ, ਮਿਲ ਜੇਗੀ। ਇਸ ਤਰ੍ਹਾਂ ਆਪਣੀ ਪ੍ਰੋਡਕਟ ਵੇਚਣ ਦਾ ਜੋ ਕੰਮ ਹੈ ਸ਼ੁਰੂ ਕਰਦੀ ਹੈ ਤੇ ਇਸ ਦੀ ਵੀਡੀਓਜ਼ ਬਹੁਤ ਛੇਤੀ ਜੋ ਹੈ ਵਾਇਰਲ ਹੋ ਜਾਂਦੀਆਂ ਨੇ। ਇਸ ਦੀ ਹੁਣ ਇਸ ਨੂੰ ਲੈ ਕੇ ਇੱਕ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਕਿ E I T F ਵੱਲੋਂ, ਜੋ ਕਿ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟਾਸਕ ਫੋਰਸ ਹੈ, ਉਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਸ ਕੁੜੀ ਦੇ ਨਾਲ ਨਾਲ ਚਾਰ ਹੋਰ ਜਿਹੜੇ ਭਾਰਤੀ ਹੁੰਦੇ ਨੇ, ਉਹਨਾਂ ਨੂੰ ਦੋਸ਼ੀ ਪਾਇਆ ਜਾਂਦਾ। ਜੀ ਹਾਂ, ਦੱਸਿਆ ਜਾ ਰਿਹਾ ਕਿ ਇਹ ਲੋਕਾਂ ਨੂੰ ਕਾਲ ਕਰਿਆ ਕਰਦੇ ਸਨ, ਥ੍ਰੈਟ ਕਾਲ ਕਰਦੇ ਸਨ, ਜਬਰਨ ਵਸੂਲੀ ਦੇ ਲਈ ਇਹਨਾਂ ਨੂੰ ਥ੍ਰੈਟ ਕਾਲਸ ਕਰਿਆ ਕਰਦੇ ਸਨ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ canada ਦੇ ਵਿੱਚ ਸੱਠ ਕੇਸਾਂ ਨੂੰ ਲੈ ਕੇ ਜਦੋਂ ਪੂਰੇ canada ਦੇ ਵਿੱਚ ਇੱਕ ਸਪੈਸ਼ਲ ਟਾਸਕ ਫੋਰਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ ਤਾਂ ਉਸ ਵਿੱਚ ਇੱਕੀ ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਵਿੱਚੋਂ ਪੰਜ ਗ੍ਰਿਫਤਾਰੀਆਂ ਇਹਨਾਂ ਲੋਕਾਂ ਦੀ ਹੋਈ ਹੈ। ਇਹ ਕੁੜੀ ਜਿਸ ਦਾ ਨਾਮ ਰੁਖਸਾਰ ਹੈ, ਇਸ ਦੀ ਉਮਰ ਮਹਿਜ਼ ਇੱਕੀ ਸਾਲ ਹੈ। ਇਸ ਦੇ ਨਾਲ ਨਾਲ ਚਾਰ ਹੋਰ ਜਿਹੜੇ ਭਾਰਤੀ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਬਾਰੇ ਵੀ ਜਾਣਕਾਰੀ ਦੇਵਾਂਗੇ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਇਹਨਾਂ ਦੇ ਕੋਲੋਂ ਜਦੋਂ police ਨੂੰ ਸ਼ੱਕ ਹੁੰਦਾ ਕਿ ਸ਼ਾਇਦ ਇਹ ਵੀ ਦੋਸ਼ੀ ਨੇ, ਤਾਂ ਜਦੋਂ ਇਹਨਾਂ ਨੂੰ ਇਹਨਾਂ ਦੇ ਕੋਲ ਪਹੁੰਚਦੇ ਨੇ, police ਉੱਥੇ ਛਾਪਾ ਮਾਰਦੀ ਹੈ ਤਾਂ ਇਹਨਾਂ ਕੋਲੋਂ ਚਾਰ ਹਥਿਆਰ ਮਿਲਦੇ ਨੇ, ਛੇ ਕਿਲੋ ਤੋਂ ਵੱਧ ਮੈਥਾਮਫੇਟਾਮਾਈਨ ਮਿਲਦੀ ਹੈ ਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਛੇ ਚੋਰੀ ਕੀਤੇ ਵਾਹਨ ਜੋ ਨੇ ਉੱਥੋਂ ਬਰਾਮਦ ਹੁੰਦੇ ਨੇ। ਤੇ ਉਸ ਤੋਂ ਬਾਅਦ police ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹੁਣ ਦੱਸਿਆ ਜਾ ਰਿਹਾ ਕਿ ਪੀਲ ਰੀਜਨਲ police ਨੇ ਆਪਣੀ ਅਧਿਕਾਰਤ Website ਤੇ ਇੱਕ ਪ੍ਰੈਸ ਨੋਟ ਜੋ ਹੈ ਜਾਰੀ ਕੀਤਾ ਹੈ ਤੇ ਚਾਰਾਂ ਬਾਰੇ, ਪੰਜਾਂ ਬਾਰੇ ਜੋ ਹੈ ਜਾਣਕਾਰੀ ਦਿੱਤੀ ਹੈ। ਜੇ ਪੰਜਾਂ ਬਾਰੇ ਦੱਸ ਦਈਏ ਕਿ ਇੱਕ ਬੰਦੂਮਾਨ ਸੇਖੋਂ, ਜਿਵੇਂ ਤੁਸੀਂ ਤਸਵੀਰ ਦੇ ਵਿੱਚ ਵੇਖ ਸਕਦੇ ਹੋ, ਇਸ ਦੀ ਉਮਰ ਸਤਾਈ ਸਾਲ ਹੈ। ਸਾਰੇ ਹੀ ਨੌਜਵਾਨ ਫੜੇ ਗਏ ਨੇ। ਪਹਿਲਾ ਬੰਦੂਮਾਨ ਸੇਖੋਂ, ਸਤਾਈ ਸਾਲ ਇਸ ਦੀ ਉਮਰ ਹੈ। ਦੂਸਰਾ ਹਰਮਨਜੀਤ ਸਿੰਘ, ਪੱਚੀ ਸਾਲ ਇਸ ਦੀ ਉਮਰ ਹੈ। ਤਜਿੰਦਰ ਦੀ ਉਮਰ ਚੁਤਾਲੀ ਸਾਲ ਹੈ। ਰੁਖਸਾਰ ਅਜ਼ਕਸਾਈ, ਇੱਕੀ ਸਾਲ ਇਸ ਦੀ ਉਮਰ ਹੈ, ਜੋ ਕਿ ਆਪਣੇ YouTube ਦੇ ਉੱਤੇ, Instagram ਦੇ ਉੱਤੇ ਤੁਸੀਂ ਇਸ ਨੂੰ ਵੇਖਦੇ ਹੋ ਜਦੋਂ ਬੋਲਦੀ ਹੈ ਕੀ ਚਾਹੀਦਾ brampton ਵਾਲਿਓ। ਉੱਥੇ ਹੀ ਪੰਜਵਾਂ ਜੋ ਸ਼ਖਸ ਹੈ ਦਿਨੇਸ਼ ਕੁਮਾਰ, ਇਸ ਦੀ ਉਮਰ ਚੌਵੀ ਸਾਲ ਹੈ। ਇਹਨਾਂ ਨੂੰ ਜਦੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਉਹ ਤੋਂ ਬਾਅਦ ਇਹ ਦੋਸ਼ੀ ਪਾਏ ਜਾਂਦੇ ਨੇ। ਹੁਣ ਦੱਸਿਆ ਜਾ ਰਿਹਾ ਕਿ ਜੋ police ਹੈ, E I T F ਜੋ ਟੀਮ ਹੈ, ਉਹਨਾਂ ਨੇ ਪੰਜਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਵੇਖਣਾ ਹੋਏਗਾ ਅੱਗੇ ਇਹਨਾਂ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ।